ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦਾ ਪੂਰੇ punjab ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਇਸ ਵਕਤ ਅਸੀਂ ਸੰਗਰੂਰ ਦੇ ਵਿੱਚ ਆ। ਸੰਗਰੂਰ ਦੇ ਪਿੰਡ ਬਡਰੁੱਖਾਂ ਦੇ ਵਿੱਚ ਹੁਣ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਜਿਹੜੇ ਪ੍ਰੀਪੇਡ ਮੀਟਰ ਹੈਗੇ ਨੇ ਉਹ ਉਖਾੜਨੇ ਸ਼ੁਰੂ ਕਰ ਦਿੱਤੇ ਗਏ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਹੜੇ ਕਿਸਾਨ ਹੈਗੇ ਨੇ ਉਹ ਜਿਹੜੇ ਬਿਜਲੀ ਦੇ ਮੀਟਰ ਲੱਗੇ ਹੋਏ ਨੇ ਪ੍ਰੀਪੇਡ, ਉਹਨਾਂ ਨੂੰ ਉਖਾੜ ਰਹੇ ਨੇ। ਕਿਤੇ ਨਾ ਕਿਤੇ ਪਹਿਲਾਂ ਕਿਸਾਨਾਂ ਦੇ ਵੱਲੋਂ ਰੇਲਾਂ ਰੋਕੀਆਂ ਗਈਆਂ ਸੀ, ਲਗਾਤਾਰ ਵੱਡੇ ਪ੍ਰਦਰਸ਼ਨ ਜਿਹੜੇ ਹੈਗੇ ਨੇ ਉਹਨਾਂ ਦਾ ਐਲਾਨ ਕੀਤਾ ਜਾ ਰਿਹਾ ਤੇ ਹੁਣ ਕਿਤੇ ਨਾ ਕਿਤੇ ਕੇ ਐਮ ਐਮ ਦੀ ਕਾਲ ਦੇ ਉੱਪਰ ਕਿਸਾਨ ਜਿਹੜੇ ਹੈਗੇ ਨੇ ਬਿਜਲੀ ਦੇ ਇਹ ਪ੍ਰੀਪੇਡ ਮੀਟਰ ਨੇ ਉਹ ਉਖਾੜ ਰਹੇ ਨੇ। ਕਿਹਾ ਗਿਆ ਸੀ ਕਿ ਅੱਜ ਪੂਰੇ ਵੱਡੇ ਗਿਣਤੀ ਦੇ ਵਿੱਚ ਕਿਸਾਨਾਂ ਦੇ ਜਿਹੜੇ ਬਿਜਲੀ ਦੇ ਪ੍ਰੀਪੇਡ ਮੀਟਰ ਨੇ ਉਹ ਉਖਾੜੇ ਜਾਣਗੇ, ਉਸ ਤੋਂ ਬਾਅਦ ਕੱਲ੍ਹ ਦਸ ਤਰੀਕ ਨੂੰ ਇਹ ਮੀਟਰ ਜਮ੍ਹਾਂ ਕਰਵਾਏ ਜਾਣਗੇ ਬਿਜਲੀ ਦੇ ਦਫ਼ਤਰਾਂ ਦੇ ਵਿੱਚ। ਤੁਹਾਨੂੰ ਸਾਫ਼ ਤੌਰ ਤੇ ਦੱਸ ਦਈਏ ਕਿ ਜਿਹੜੇ ਲੋਕ ਖੁਦ ਕਹਿ ਰਹੇ ਨੇ ਕਿ ਸਾਡੇ ਇਹ ਮੀਟਰ ਉਤਾਰੇ ਜਾਣ, ਉਹਨਾਂ ਦੇ ਹੀ ਜਿਹੜੇ ਮੀਟਰ ਨੇ ਇਹ ਉਤਾਰੇ ਜਾ ਰਹੇ ਨੇ। ਬਾਈ ਜੀ, ਕਿੱਥੇ ਖੜੇ ਹੋ ਤੇ ਕਿੰਨੀ ਗਿਣਤੀ 'ਚ ਤੁਹਾਡੇ ਵੱਲੋਂ ਇਹ ਅੱਜ ਕਾਰਵਾਈ ਕੀਤੀ ਜਾ ਰਹੀ ਆ?
ਅੱਜ ਦੀ ਸਾਡੇ ਕੋਲੇ ਪੱਚੀ ਤੀਹ ਕੁ ਮੀਟਰ ਦੀ ਲਿਸਟ ਬਣੀ ਹੋਈ ਹੈ, ਲੋਕਾਂ ਦੇ ਸੁਨੇਹੇ ਆਏ ਹੋਏ ਨੇ। ਅਸੀਂ ਸਵੇਰੇ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਕਰੀ ਤਿੰਨੇ ਗੁਰਦੁਆਰਿਆਂ 'ਚ ਅਤੇ ਲੋਕ ਵਧੀਆ ਸਹਿਯੋਗ ਦੇ ਰਹੇ ਨੇ। ਲੋਕ ਪ੍ਰਾਈਵੇਟ ਬਿਜਲੀ ਹੋਣ ਤੋਂ ਦੁਖੀ ਨੇ ਅਤੇ ਵੀ ਜੇ ਆਮ ਘਰਾਂ ਦਾ ਅਤੇ ਲੋਕਾਂ ਦਾ ਮੰਨਣਾ ਵੀ ਜੇ ਇਹ ਪ੍ਰਾਈਵੇਟ ਲਾਈਟ ਬਿਜਲੀ ਕਰਤੀ ਸਰਕਾਰ ਨੇ ਤਾਂ ਸਾਤੋਂ ਇਹਦੇ ਵਿੱਚ ਚਿੱਪ ਸਿੰਮ ਪਏ ਨੇ ਏਅਰਟੈਲ ਦੇ ਜਿਹੜੇ, ਸਾਤੋਂ ਰੀਚਾਰਜ ਨਹੀਂ ਕਰਵਾ ਕੇ ਐਡਵਾਂਸ ਚਲਾਏ ਜਾਣੇ ਅਤੇ ਵੀ ਇਸ ਚੀਜ਼ ਤੋਂ ਲੋਕਾਂ ਨੂੰ ਦਿੱਕਤ ਹੈਗੀ ਵੀ ਜੇ ਸਰਕਾਰ ਨੇ ਲਾਉਣੇ ਦੇ ਮੋਰਚੇ ਦਾ ਇਹ ਫੈਸਲਾ ਵੀ ਤਾਂ ਸਰਕਾਰੀ ਪੱਕੇ ਮੀਟਰ ਲਾਏ ਜਾਣ, ਜਿਹੜੇ ਮੀਟਰ ਪ੍ਰਾਈਵੇਟ ਕੰਪਨੀਆਂ ਅੰਬਾਨੀਆਂ ਅਡਾਨੀਆਂ ਦੇ ਨੇ, ਜੋ ਸਾਰਾ ਦੇਸ਼ ਅੱਜ ਸਰਕਾਰਾਂ ਅੰਬਾਨੀਆਂ ਅਡਾਨੀਆਂ ਨੂੰ ਸੰਭਾਲਣ ਜਾ ਰਹੀਆਂ ਨੇ। ਅਸੀਂ ਇਹਦਾ ਵਿਰੋਧ ਕਰਦੇ ਵੀ ਇਹ ਸਰਕਾਰੀ ਅਦਾਰੇ ਚੱਲਦੇ ਰਹਿਣ, ਲੋਕਾਂ ਨੂੰ ਵੀ ਰੁਜ਼ਗਾਰ ਮਿਲੇ ਸਾਡੇ ਦੇਸ਼ ਦਿਆਂ ਨੂੰ, ਅਤੇ ਜਿਹੜੀਆਂ ਜ਼ਮੀਨਾਂ ਸਰਕਾਰ ਆਪਣੇ ਲੋਕਾਂ ਨੇ ਦਿੱਤੀਆਂ ਨੇ ਅਦਾਰੇ ਖੜ੍ਹੇ ਕਰਨ ਵਾਸਤੇ, ਜਿਵੇਂ ਆਪਣੀ ਬਿਜਲੀ ਬੋਰਡ ਦੇ ਗ੍ਰਿਡ ਲੱਗੇ ਨੇ, ਇਹ ਪੰਚਾਇਤੀ ਜ਼ਮੀਨਾਂ ਪਿੰਡਾਂ ਨੇ ਦੇ ਕੇ ਅਦਾਰੇ ਖੜ੍ਹੇ ਕਰਾਏ ਤੀਗੇ। ਅੱਜ ਸਰਕਾਰ ਇਹਨਾਂ ਦਾ ਭੋਗ ਪਾਉਣ ਜਾ ਰਹੀ ਹੈ। ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ ਵੀ ਜਿਹੜਾ
ਪਰ ਇਹ ਜਿਸ ਤਰੀਕੇ ਨਾਲ ਤੁਸੀਂ ਡਾਇਰੈਕਟ ਬਿਜਲੀ ਕਰ ਰਹੇ ਹੋ, ਮੀਟਰ ਪੱਟ ਰਹੇ ਹੋ, ਕਿਸਾਨ ਨੂੰ ਜੁਰਮਾਨਾ ਹੁੰਦਾ ਜਾਂ ਇਹਨਾਂ ਲੋਕਾਂ ਨੂੰ ਜੁਰਮਾਨਾ ਹੁੰਦਾ, ਫਿਰ ਉਹਦਾ ਕੀ ਕੌਣ ਜ਼ਿੰਮੇਵਾਰ ਹੋਊਗਾ?
ਉਹਦੇ ਸਾਡੀਆਂ ਜਥੇਬੰਦੀਆਂ ਜ਼ਿੰਮੇਵਾਰੀ ਨਾਲ ਡਟ ਕੇ ਵਿਰੋਧ ਕਰਨਗੀਆਂ ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਲਹਿਰ ਨੂੰ ਹੋਰ ਤੇਜ਼ ਕਰਾਂਗੇ। ਕਿਸੇ ਨੂੰ ਜੁਰਮਾਨਾ ਨਹੀਂ ਪੈਣ ਦਿੰਦੇ। ਐਵਰੇਜ ਦਾ ਬਿੱਲ ਜਿਹੜਾ ਜਾਇਜ਼ ਬਣਦਾ ਜੋ ਪਹਿਲੇ ਤਰੀਕੇ ਨਾਲ ਉਹੀ ਭਰਿਆ ਜਾਊਗਾ, ਕਿਸੇ ਨਾਲ ਕਿਸੇ ਧੱਕਾਸ਼ਾਹੀ ਨਹੀਂ ਹੋਣ ਦਿੰਦੇ। ਕਿਸੇ ਘਰ ਨੂੰ
ਕੋਈ ਕਾਰਵਾਈ ਹੁੰਦੀ ਹੈ, ਕੋਈ ਕਾਨੂੰਨੀ ਕਾਰਵਾਈ, ਕਿਉਂਕਿ ਕਿਤੇ ਨਾ ਕਿਤੇ ਸਰਕਾਰੀ ਪ੍ਰਾਪਰਟੀ ਕਹਿ ਸਕਦੇ ਆਪਾਂ।
ਕੋਈ ਚੱਕਰ ਨਹੀਂ, ਜਿਹੜੀ ਹੋਊਗੀ ਉਹ ਫਿਰ ਜਥੇਬੰਦੀਆਂ ਦੇਖ ਲੈਣਗੀਆਂ ਜਿਹੜੀ ਕਾਰਵਾਈ ਹੋਊਗੀ ਉਹ। ਅਤੇ ਇਸ ਤਰ੍ਹਾਂ ਸਾਡਾ ਇਹ ਫੈਸਲਾ ਹੀ ਹੈ ਬਸ। ਜਥੇਬੰਦੀਆਂ ਵੱਲੋਂ ਸਾਨੂੰ ਪੱਕੇ ਆਗੂਆਂ ਦੇ ਸੂਬਾ ਕਮੇਟੀ ਦੇ ਸਾਡੇ ਸੁਨੇਹੇ ਲੱਗੇ ਹੋਏ ਨੇ, ਆਏ ਹੋਏ ਨੇ, ਮੀਟਿੰਗਾਂ ਦੇ ਵਿੱਚ ਇਹ ਗੱਲਾਂ ਵਿਚਾਰ ਕੇ ਮੁੱਦੇ ਰੱਖੇ ਹੋਏ ਨੇ ਅਤੇ ਕਿਸੇ ਵੀ ਤਰ੍ਹਾਂ ਅਸੀਂ ਇਸ ਤਰ੍ਹਾਂ ਸਰਕਾਰ ਦਾ ਅਸੀਂ ਵਿਰੋਧ ਕਰਦੇ ਰਹਾਂਗੇ। ਕਿਸੇ ਦੀ ਕੁੰਡੀ ਸਾਰੀਆਂ ਲਾ ਕੇ ਕਿਸੇ ਨੂੰ ਹਨੇਰੇ 'ਚ ਨਹੀਂ ਬੈਠਣ ਦਿੰਦੇ, ਸਿੱਧੀਆਂ ਲਾਈਟਾਂ ਚਲਾਵਾਂਗੇ ਅਤੇ ਸਰਕਾਰ ਨੇ ਜਿਹੜਾ ਕਰਨਾ ਉਹ ਕਰ ਲਏ, ਜਥੇਬੰਦੀਆਂ ਦਾ ਇਹ ਐਲਾਨ ਹੈ।
ਤਾਂ ਬਿਲਕੁਲ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਇਹ ਅੱਜ ਐਲਾਨ ਕੀਤਾ ਗਿਆ ਸੀ, ਤਾਂ ਹੁਣ ਪਿੰਡ ਬਡਰੁੱਖਾਂ ਦੇ ਵਿੱਚ ਇਹ ਜਿਹੜੀ ਆ ਕਾਰਵਾਈ ਆ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਜਿਹੜੇ ਇਹ ਮੀਟਰ ਹੈਗੇ ਨੇ, ਜਿਨ੍ਹਾਂ ਨੂੰ ਕਿਸਾਨ ਚਿੱਪ ਵਾਲੇ ਮੀਟਰ ਸਰਲ ਭਾਸ਼ਾ 'ਚ ਕਹਿੰਦੇ ਨੇ, ਪਰ ਇਹ ਪ੍ਰੀਪੇਡ ਡਿਜੀਟਲ ਮੀਟਰ ਹੈਗੇ ਨੇ, ਇਹਨਾਂ ਦਾ ਕਿਸਾਨ ਵਿਰੋਧ ਕਰ ਰਹੇ ਨੇ। ਸਾਫ਼ ਤੌਰ ਤੇ ਕਿਸਾਨ ਕਹਿ ਰਹੇ ਨੇ ਕਿ ਕਿਸੇ ਵੀ ਜਗ੍ਹਾ ਦੇ ਉੱਪਰ ਇਹ ਮੀਟਰ ਅਗਰ ਲੱਗੇ ਹੋਣਗੇ ਤਾਂ ਸਾਡੇ ਵੱਲੋਂ ਪੁੱਟੇ ਜਾਣਗੇ, ਪੁੱਟ ਕੇ ਬਿਜਲੀ ਵਿਭਾਗਾਂ 'ਚ ਜਮ੍ਹਾਂ ਕਰਾਏ ਜਾਣਗੇ ਤੇ ਦੂਜੇ ਨੰਬਰ ਦੇ ਉੱਪਰ ਜਿਹੜੇ ਆਮ ਮੀਟਰ ਹੈਗੇ ਨੇ ਪੁਰਾਣੇ ਵਾਲੇ, ਉਹ ਮੀਟਰ ਲਗਾਏ ਜਾਣ, ਇਹ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਆ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਘਰਾਂ ਦੇ ਵਿੱਚੋਂ ਮੀਟਰ ਉਖਾੜ ਦਿੱਤੇ ਗਏ ਨੇ, ਡਾਇਰੈਕਟ ਸਪਲਾਈ ਕਰ ਦਿੱਤੀ ਗਈ ਆ। ਇਹ ਯੂਨੀਅਨ ਕਹਿ ਰਹੀ ਹੈ ਕਿ ਅਗਰ ਕਿਸੇ ਕਿਸਮ ਦੀ ਕੋਈ ਕਾਰਵਾਈ ਹੁੰਦੀ ਹੈ ਤਾਂ ਉਹਦਾ ਵੀ ਸਾਡੇ ਵੱਲੋਂ ਡਟ ਕੇ ਵਿਰੋਧ ਕੀਤਾ ਜਾਊਗਾ। Now India Punjabi ਤੋਂ ਚਰਨਜੀਤ ਕੌਸ਼ਲ।